ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ। ਆਨੰਦਾ ਗੁਣ ਗਾਏ ਮੰਗਲ, ਕਸਮ ਲਾ ਮਿਟ ਜਾਏ ਪਰੇ ਰਹਿ। ਆਨੰਦਾ ਗੁਣ ਗਾਏ ਮੰਗਲ, ਕਸਮ ਲਾ ਮਿਟ ਜਾਏ ਪਰੇ ਰਹਿ। ਸਾਜਨਾ Sant ਆਓ ਮੇਰੇ।
क्या बात क्या बात है, क्या बात है,
ਖਾਲੀ ਲੈ ਗਏ। ਬਾਣੀ ਕੋਈ ਬਹੁਤ ਵੱਡਾ ਸਮੁੰਦਰ ਹੈ।
क्या बात।
ਇਹ ਜਿਹੜਾ ਬੰਦਾ ਜਿਹੜਾ ਚੱਲਦਾ, ਜਿੰਨਾ ਚੱਲਦਾ ਓਨਾ ਸਵਾਦ ਆਉਂਦਾ ਹੈ, ਆਨੰਦ ਆਉਂਦਾ ਹੈ। ਕੀ ਹਾਲ ਹੈ? ਜਿਵੇਂ ਰੋਟੀ ਜਿੰਨੀ ਚਬਾ ਕੇ ਖਾਓ ਓਨਾ ਸਵਾਦ ਆਉਂਦੀ। ਕੀ ਗੱਲ?
ਜੀ।
ਪੱਕੀ ਗੱਲ?
ਪੱਕੀ ਗੱਲ।
ਤੇ ਇਸ ਤਰ੍ਹਾਂ ਜੇ ਰੋਟੀ ਉਹ ਮੂੰਹ 'ਚ ਪਾ ਲਈਏ, ਮੂੰਹ 'ਚ ਪਾ ਕੇ ਕੀ ਸਵਾਦ ਆ ਗਈ?
क्या बात।
ਜਿੰਨੀ ਚਬਾਓਗੇ ਓਨਾ ਸਵਾਦ।
ਸਵਾਦ।
Sikhi ਜਿੰਨਾ ਚੱਲੋਗੇ ਓਨਾ ਆਨੰਦ।
ਓਏ ਹੋਏ, ਬਹੁਤ ਅੱਛੇ, ਬਹੁਤ ਅੱਛੇ।
ਹਾਂਜੀ, ਇਹ ਕੁਦਰਤੀ ਗੱਲਾਂ ਨੇ। ਕਹਿੰਦੇ ਨੇ ਜਦੋਂ ਰੱਬ ਨੇ ਵੰਡ ਕੀਤੀ, ਚੋਰਾਂ ਨੂੰ ਕਿਹਾ ਮੰਗ ਲਓ ਨਾ, ਕਾਲੀ ਰਾਤ ਮੰਗ ਲਈ।
ਹਾਂਜੀ ਹਾਂਜੀ।
ਹਾਂਜੀ, ਚੋਰਾਂ ਨੇ ਕਾਲੀ ਰਾਤ ਮੰਗ ਲਈ, ਠੱਗਾਂ ਨੇ ਠੱਗੀਆਂ ਮੰਗ ਲਈ, ਮਾਇਆ ਧਾਰੀਆਂ ਮਾਇਆ ਮੰਗ ਲਈ, ਇਹਨਾਂ ਸਿਆਸੀ ਬੰਦਿਆਂ ਕੁਰਸੀਆਂ ਮੰਗ ਲਈ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ। ਮਾਇਆ ਮੰਗ ਲਿਆ। ਠੀਕ ਹੈ।
ਹਾਂਜੀ, ਕਿਸੇ ਨੇ ਚੌਧਰ ਮੰਗ ਲਈ, ਕਿਸੇ ਨੇ ਕੁਝ ਕੁਝ ਮੰਗਿਆ।
ਹਾਂਜੀ।
ਕਹਿੰਦੇ ਉਹ ਭਗਤਾਂ ਦੀ ਵਾਰੀ ਆਈ, ਕਹਿੰਦੇ ਤੁਸੀਂ ਮੰਗੋ, ਕੀ ਮੰਗਦੇ ਹੋ?
ਹਾਂਜੀ ਹਾਂਜੀ।
ਭਗਤਾਂ ਆਖਿਆ ਬਸ ਅੰਮ੍ਰਿਤ ਵੇਲਾ ਦੇ ਦੇ।
ਓਏ ਹੋਏ।
ਬੇਬੇ ਜੀ ਬੇਬੇ ਤੂੰ ਉੱਠਿਆ, ਬੇਬੇ ਮੰਨ ਲੈ, ਬੇਬੇ ਹੁਣ ਆ ਜਾ, ਬੇਬੇ ਆ ਜਾ, ਆ ਜਾ ਫਿਰ। ਇਹ 90% ਗੱਲ ਉਹ ਹੈ ਜਿਹੜੀ ਆਪਣੇ ਅਨੁਭਵ ਦੀ ਗੱਲ ਕੀਤੀ ਜਾਂਦੀ। ਹਾਂਜੀ ਹਾਂਜੀ, ਜਿਹੜੀ ਕਿ ਕਿਸੇ ਕਿਤਾਬ ਜਾਂ ਕਿਸੇ Granth 'ਚ ਨਹੀਂ, ਜਿਹੜਾ ਅਨੁਭਵ ਪ੍ਰਗਾਸ ਗਿਆ ਬਸ। ਹਾਂਜੀ ਬਿਲਕੁਲ। ਨਹੀਂ ਤੇ ਆਮ ਆਮ ਕਹੀ ਜਾਂਦੇ ਨੇ ਜੀ Guru Sahib ਨੇ ਘੜੇ ਭੰਨੇ ਜੀ, ਉਹ ਐ ਖੇਡਦੇ ਸਨ ਜੀ, ਇਹ ਸੀ ਉਹ। ਉਹਦੀ ਹਰ ਖੇਡ ਦੇ ਰਾਜ ਸੀ। ਉਹ ਕਿਰਪਾ ਜਾਂਦੀ। Very nice. ਸਵੇਰੇ 3:30 ਵਜੇ Guru ਘਰ ਜਾਂਦਾ ਜੀ ਡੇਲੀ।
Sant ਵੀ ਤੈਨੂੰ ਵੱਡਾ ਜਿਹਾ ਬਣਾਵਾਂਗੇ ਚੰਗਾ, ਜਿਹੜੇ ਦੋ ਤਿੰਨ ਚੇਲੇ ਤੈਨੂੰ ਬਾਂਹ ਖੱਬੀ ਬਾਂਹ ਤੋਂ ਫੜ ਕੇ ਚੁੱਕਣ, ਦੋ ਚਾਰ ਸੱਚੀ ਨਹੀਂ, ਸੱਚੀ ਗੱਲ ਠੀਕ ਹੈ। ਹਾਂਜੀ, 9 ਸਾਲ ਦੇ ਬੱਚੇ ਦੀ ਕੋਈ ਬੱਚਾ ਮਾਂ ਬਾਪ ਗੱਲ ਨਹੀਂ ਮੰਨਦਾ। ਹਾਂ, ਪਰ ਪਿਓ ਵੇਖੋ, Guru ਤੇਗ ਬਹਾਦਰ ਮਹਾਰਾਜ
ਨਹੀਂ ਮੰਨਦੇ। ਮੰਨਦੇ।
ਔਰੰਗਜ਼ੇਬ ਨੇ ਆਖਿਆ, ਗੁਰੂ ਤੇਗ ਬਹਾਦਰ ਮਹਾਰਾਜ ਆਖਿਆ, ਤਿਲਕ ਲਾਉਂਦੇ ਨਹੀਂ, ਜੰਜੂ ਨਹੀਂ ਤੁਸੀਂ ਪਾਉਂਦੇ, ਕੱਲ੍ਹ ਨੂੰ ਜਾਨ ਗਵਾਉਣ ਲਈ ਆ ਗਿਆ ਤੂੰ। ਹਾਂਜੀ,
ਠੀਕ ਹੈ।
ਕੱਲ੍ਹ ਨੂੰ ਜਾਨ ਗਵਾਉਣ ਲਈ ਆ ਗਿਆ ਤੂੰ,
ਹਾਂਜੀ।
ਤੇ ਕੱਲ੍ਹ ਨੂੰ ਜਾਨ ਗਵਾਉਣ ਲਈ ਆ ਗਿਆ ਤੂੰ। ਤੇ Guru Sahib ਗੁਰੂ ਤੇਗ ਬਹਾਦਰ ਮਹਾਰਾਜ ਕਿਹਾ, ਨਹੀਂ ਜੀ, ਕੱਟਦਾ ਵਕਤ ਗਰੀਬਾਂ ਨੂੰ, ਛੋਟੇ ਜਿਹੇ ਗੋਬਿੰਦ ਦੀ ਗੱਲ ਉੱਤੇ ਮੈਂ ਤਾਂ ਫੁੱਲ ਚੜਾਉਣ ਨੂੰ ਆ ਗਿਆ।
ਉਹ ਆ ਗਏ।
ਤੁਹਾਡੇ ਨਾਲ ਕਿਹੜਾ ਇਹਨਾਂ ਦੇ ਤਰਕ ਰੱਖਿਆ
ਕਿਆ ਬਾਤ।
ਕੀ
143।
ਕਿੰਨਾ?
BA14।
ਹਾਂਜੀ, ਆਕਸੀਜਨ ਘੱਟ ਜਾਂਦੀ ਕਹਿਓ ਹੇਮਕੁੰਟ Sahib, ਆਕਸੀਜਨ ਘੱਟ ਜਾਂਦੀ, ਫੇਰ ਉੱਥੇ ਕੋਈ ਜਾਨਵਰ ਨਹੀਂ, ਉਹ ਤੁਸੀਂ ਫੇਰ ਉੱਥੇ ਕੋਈ ਫਸਲ ਨਹੀਂ, ਉਹ ਕਿੱਥੇ ਰਾਸ਼ਨ ਆਉਂਦਾ ਹੋਊਗਾ, ਰੋਟੀ ਕਿੱਥੋਂ, ਕਿੰਨੇ ਯੁੱਗ ਵਹਿ ਗਏ ਤੇ ਬਰਫ਼ ਜੰਮਦੀ ਗਈ, ਪੈਂਦੀ ਗਈ, ਸੂਰਜ ਦੀ ਗਰਮੀ ਨਾਲ ਢਲਦੀ ਗਈ। ਹਾਂਜੀ, ਕਿੰਨਾ ਯੁੱਗ, ਯੁੱਗਾਂ ਦੀ ਗੱਲ ਕੀਤੀ Guru ਦਾ, ਕਿੰਨੇ ਯੁੱਗ ਤੇ
ਸਾਲ 28 ਸਾਲ ਦੀ ਇਹਨਾਂ ਦੀ ਆਪਣੀ ਸਮੱਸਿਆ।
ਹੁਕਮ ਸੀ ਬਸ। ਬੜਾ ਹੈਰਾਨ ਹੋਈਦਾ ਕਈ ਵਾਰੀ, ਸੋਚੀਦਾ ਵੀ ਇਹਨਾਂ ਦਾ ਕੋਈ ਧੱਕੇ ਨਾਲ ਹੀ ਤੋਰੀ ਜਾਂਦਾ, ਤੁਰਨ ਨੂੰ ਦਰਦ ਨਹੀਂ ਕਰਦਾ, ਗੋਡੇ ਟੁੱਟੇ ਆ, ਮੋਢੇ ਹਿੱਲੇ, 4-5 ਵਾਰੀ ਗੱਡੀਆਂ ਐਕਸੀਡੈਂਟ ਹੋਏ, ਮੁੰਡਾ ਰੈਸਟ ਕਰੋ। ਮੈਂ ਕਹਿੰਦਾ ਯਾਰ ਸਵਾਦ ਤੇ ਹੋਣੀ ਹੋਣਾ।
ਕਿਆ
ਜ਼ਿਆਦਾ ਸਪੀਡ ਹੋ ਜਾਂਦੀ।
11 ਮਿੰਟ ਵੱਜ ਜਾਂਦੇ। ਮੈਂ ਹੁਣ ਦੇਖਦਾ ਵੀ ਜਿੰਨੇ ਬੁੱਢੇ ਹੁੰਦੇ ਜਾਂਦੇ ਉਹਨੇ ਜ਼ਿੰਮੇਵਾਰੀਆਂ ਵੱਧਦੀ ਜਾਂਦੀਆਂ। ਅੱਗੇ ਆ ਜਾ Singh, ਅੱਗੇ ਆ ਜਾ। ਅਸੀਂ ਤਾਂ ਇੱਥੇ ਪੰਜਾਬ ਦੇ ਗੁਰਦੁਆਰੇ ਦਰਸ਼ਨ ਕਰ ਲੈਂਦੇ ਆ, ਜਾਂ ਸਾਨੂੰ ਪੰਜਾਂ ਤਖਤਾਂ ਦਾ ਪਤਾ ਹੋਊਗਾ। ਜਦੋਂ ਜੇ ਨਿਕਲੀਏ ਨਾ ਆਊਟ ਆਫ ਪੰਜਾਬ ਜੀ, ਫੇਰ ਪਤਾ ਲੱਗਦਾ ਵੀ ਰਾਜਸਥਾਨ 'ਚ ਕਿੰਨੇ ਗੁਰਦੁਆਰੇ ਨੇ। ਹਾਂਜੀ, ਕਿਵੇਂ ਕਿਵੇਂ Guru Sahib ਬਖਸ਼ਿਸ਼ਾਂ ਵੰਡਦੇ ਗਏ ਨੇ। ਕਿਆ ਬਾਤ, ਬੰਦਾ ਤਵੱਜੋ ਰਹਿ ਜਾਂਦਾ।
Waheguru.
ਜਿਹੜੇ Granth ਦੁਨੀਆ ਦੇ ਵੀ ਹੈਗੇ ਨੇ, ਉਹ waheguru, ਉਹ Granth ਸਿਰਫ ਕਿਤਾਬੀ ਗਿਆਨ ਹੈ, ਉਹਨਾਂ ਗ੍ਰੰਥਾਂ 'ਚ ਸ਼ਕਤੀ ਨਹੀਂ ਹੈ। ਜਿਹੜਾ Guru Granth Sahib ਹੈ, ਇਹਦੇ 'ਚ ਸ਼ਕਤੀ ਹੈ। ਇਹਦੇ 'ਚ ਦਸਾਂ ਗੁਰੂਆਂ ਦੀ ਜੋਤ ਵਿਚਰ ਰਹੀ ਹੈ, ਇਹ ਹਾਜ਼ਰਾ ਹਜ਼ੂਰ ਹੈ। ਸਮਝ ਗਏ?